ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel DesiTadka04 ਤੇ। ਅੱਜ ਫਿਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਨਵੀਂ ਰੈਸਪੀ ਲੈ ਕੇ। ਤੇ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਸ਼ੇਅਰ ਕਰੋ। ਬੈਲ ਆਈਕਨ ਜ਼ਰੂਰ ਦਬਾ ਲਿਓ ਤਾਂ ਕਿ ਆਉਣ ਵਾਲੀਆਂ ਨਵੀਆਂ ਵੀਡੀਓ ਤੁਹਾਨੂੰ ਮਿਲਦੀਆਂ ਰਹਿਣ। ਤੇ ਅੱਜ ਆਪਾਂ ਬਣਾਉਣ ਲੱਗੇ ਆ ਫਰਾਂਸ ਬੀਨ। ਕਈ ਲੋਕ ਉਹਨੂੰ ਫਰਾਂਸ ਬੀਨ ਕਹਿੰਦੇ ਆ, ਕੋਈ French beans ਕਹਿੰਦੇ ਆ। ਤਾਂ ਆਪਾਂ ਆਲੂ ਤੇ ਅੱਜ ਤੁਹਾਨੂੰ ਦੱਸਦੇ ਆ, ਕਿਉਂਕਿ ਤਲੀਆਂ ਚੀਜ਼ਾਂ ਆਪਾਂ ਬਹੁਤ ਬਣਾ ਲਈਆਂ ਪਹਿਲਾਂ, ਸਾਰਿਆਂ ਕੁਝ ਫਰਾਈਡ ਹੀ ਬਣਾ ਰਹੇ ਆ ਆਪਾਂ। ਤੇ ਅੱਜ ਆਪਾਂ ਬਣਾਉਂਦੇ ਆ ਇੱਕ ਸਬਜ਼ੀ, ਤੇ ਆਓ ਆਪਾਂ ਦੇਖਦੇ ਆ ਕਿ ਉਹਦੇ ਵਿੱਚ ਕੀ ਕੀ ਪੈਣਾ ਤੇ ਕਿਵੇਂ ਬਣਾਉਂਦੇ ਆ ਆਪਾਂ। ਹਾਂਜੀ, ਤੇ ਆਪਾਂ ਲਈ ਆ ਅੱਧਾ ਕਿਲੋ ਫਰਾਂਸ ਬੀਨ, ਤੇ ਆਪਾਂ ਇਹਨੂੰ ਫਰਾਂਸ ਬੀਨ ਕਹਿੰਦੇ ਆ, ਤੁਸੀਂ ਪਤਾ ਨਹੀਂ ਕੀ ਕਹਿੰਦੇ, ਕਮੈਂਟਾਂ 'ਚ ਜ਼ਰੂਰ ਦੱਸਿਓ ਕੀ ਕੀ ਤੁਹਾਡੇ ਇਲਾਕੇ 'ਚ, ਤੁਹਾਡੇ ਸ਼ਹਿਰ ਕੀ ਕੀ ਕਹਿੰਦੇ ਆ। ਤੇ 5-6 ਲਏ ਆਪਾਂ ਆਲੂ, ਤੇ ਇਹਨਾਂ ਨੂੰ ਆਪਾਂ ਕੱਟਾਂਗੇ, ਮਿਲਦੇ ਤੁਹਾਨੂੰ ਕੱਟਣ ਤੋਂ ਬਾਅਦ 'ਚ। ਇਹਨੂੰ ਤੁਸੀਂ ਏਡੇ ਏਡੇ ਸਾਈਜ਼ ਦੇ ਇੰਚ ਇੰਚ ਦੇ ਜਾਂ ਇਹ ਬਰੀਕ ਵੀ ਕਰ ਸਕਦੇ ਆ, ਜਿਸ ਹਿਸਾਬ ਨਾਲ ਬਣਾਉਣੇ ਆ। ਆਪਾਂ ਥੋੜ੍ਹੇ ਦਰਮਿਆਨੇ ਸਾਈਜ਼ ਰੱਖਾਂਗੇ, ਘੱਟੋ ਘੱਟ 1-1 ਇੰਚ ਤੋਂ 1.5-1.5 ਇੰਚ ਦੇ ਪੀਸ। ਤੇ ਆਪਾਂ ਮਿਲਦੇ ਆ ਤੁਹਾਨੂੰ ਕੱਟਣ ਤੋਂ ਬਾਅਦ 'ਚ। ਹਾਂਜੀ, ਤੇ ਆਪਾਂ ਇਸ ਤਰ੍ਹਾਂ ਇਹਨਾਂ ਨੂੰ ਚਾਰ ਚਾਰ ਪੰਜਾਂ ਨੂੰ, ਚਾਰਾਂ ਪੰਜਾਂ ਨੂੰ ਇਕੱਠੀਆਂ ਕਰ ਲੈਣਾ। ਇੱਦਾਂ ਆਪਾਂ ਥੋੜ੍ਹੀ ਥੋੜ੍ਹੀ ਇਹਨੂੰ ਸਿਰੇ ਤੋਂ ਲਾਵਾਂਗੇ। ਇੱਦਾਂ ਆਪਾਂ ਥੋੜ੍ਹੀ ਜਿਹੀ ਇੰਨੇ ਇੰਨੇ ਸਿਰੇ ਤੋਂ ਕੱਟ ਦਾਂਗੇ। ਤੇ ਇੱਦਾਂ ਆਪਾਂ ਕੱਟਾਂਗੇ ਇਹਨਾਂ ਨੂੰ। ਆਹ ਫਾਲਤੂ ਦੀ ਆ ਵੇਸਟੇਜ ਆ, ਇਹਨੂੰ ਆਪਾਂ ਸਾਈਡ 'ਤੇ ਕੱਢ ਦੇਣਾ। ਹਾਂਜੀ, ਹੁਣ ਆਪਾਂ ਆਲੂਆਂ ਨੂੰ ਛਿੱਲਾਂਗੇ, ਛਿੱਲ ਕੇ ਫਿਰ ਕੱਟ ਕੇ ਫਿਰ ਧੋਨੇ ਇਹਨਾਂ ਨੂੰ। ਜੁੜੇ ਰਹੋ ਤੁਸੀਂ ਵੀਡੀਓ ਦੇ ਨਾਲ। ਵੈਸੇ ਤਾਂ ਇਹ ਆਲੂ ਨਵੇਂ ਹੀ ਆ, ਪਰ ਫਿਰ ਵੀ ਥੋੜ੍ਹੀ ਥੋੜ੍ਹੀ ਛਿੱਲਕ ਲੈਂਦੀ, ਆਪਾਂ ਇੱਦਾਂ ਖੁਰਚ ਕੇ ਇਹਨਾਂ ਨੂੰ ਇੱਦਾਂ ਲਾ ਲਾਂਗੇ। ਪਿੱਲਰ ਵਾਲੇ ਤਾਂ ਆਲੂ ਹੈ ਨਹੀਂ ਗੇ ਵੀ ਪਿੱਲਰਾਂ ਨਾਲ ਛਿੱਲੜ ਲਾ ਦਈਏ ਇਹਨਾਂ ਦੇ। ਹਾਂਜੀ, ਨਾਲ ਹੀ ਆਪਾਂ ਲੈ ਲਿਆ ਪਿਆਜ਼ ਅਤੇ 3, 4, 5 ਕਲੀਆਂ ਆਪਾਂ ਲਈਆਂ ਲਸਣ ਦੀਆਂ ਅਤੇ 5-4 ਮਿਰਚਾਂ ਲਈਆਂ, 2 ਟਮਾਟਰ ਲਏ ਛੋਟੇ ਸਾਈਜ਼ ਦੇ। ਅਤੇ ਆਪਾਂ ਅਦਰਕ ਨੂੰ ਸਕਿੱਪ ਕਰਾਂਗੇ, ਅਦਰਕ ਨਹੀਂ ਪਾਉਣਾ ਕਿਉਂਕਿ ਸਬਜ਼ੀ ਥੋੜ੍ਹੀ ਜਿਹੀ ਸੁੱਕੀ ਬਣੇਗੀ। ਅਤੇ ਆਪਾਂ ਪਹਿਲਾਂ ਜਿਹੜੇ ਆਪਣੇ ਫਰਾਂਸ ਬੀਨ ਅਤੇ ਆਲੂ ਆ, ਉਹਨਾਂ ਨੂੰ ਆਪਾਂ ਕੱਟ ਲਿਆ। ਹੁਣ ਇਹਨਾਂ ਨੂੰ ਮਿਲਦੇ ਆ ਤੁਹਾਨੂੰ ਚੌਪ ਕਰਨ ਤੋਂ ਬਾਅਦ 'ਚ। ਹਾਂਜੀ, ਪਿਆਜ਼ਾਂ ਨੂੰ ਆਪਾਂ ਇੱਦਾਂ ਲੰਬਾ ਲੰਬਾ ਕੱਟਾਂਗੇ।
ਹਾਂਜੀ, ਤੇ ਆਪਾਂ ਜਿਹੜਾ ਤੜਕਾ ਸੀਗਾ, ਤੜਕੇ ਨੂੰ ਵੀ ਕੱਟ ਲਿਆ, ਪਿਆਜ਼ ਕੱਟ ਲਿਆ, ਮਿਰਚਾਂ ਤੇ ਆਪਣੇ ਲਸਣ। ਤਾਂ ਉਦੋਂ ਬਾਅਦ 'ਚ ਆਪਾਂ ਟਮਾਟਰ ਇੱਕ ਸਾਈਡ 'ਤੇ ਰੱਖ ਲਿਆ, ਟਮਾਟਰਾਂ ਨੂੰ ਆਪਾਂ ਬਾਅਦ 'ਚ ਪਾਵਾਂਗੇ ਤੇ ਉਹਨਾਂ ਨੂੰ ਉਦੋਂ ਹੀ ਕੱਟ ਲਾਂਗੇ। ਹਾਂਜੀ, ਤੇ ਕੜਾਹੀ ਰੱਖ ਲਈ ਆ ਆਪਾਂ, ਗੈਸ ਕਰਾਂਗੇ ਔਨ। ਤੇ ਇਹ ਜਿਹੜਾ ਪਾਣੀ, ਹਾਂਜੀ, ਆਪਾਂ ਲੈ ਲਿਆ ਸਰ੍ਹੋਂ ਦਾ ਤੇਲ। ਸਰ੍ਹੋਂ ਦੇ ਤੇਲ ਦੇ ਵਿੱਚ ਆਪਾਂ ਪਾਵਾਂਗੇ ਜਿਹੜੀ ਆਪਣੀ ਕੱਟੀ ਹੋਈ ਸਬਜ਼ੀ ਆ, ਫਰਾਂਸਬੀਨ ਤੇ ਆਲੂਆਂ ਨੂੰ, ਇਹਨਾਂ ਨੂੰ ਇਕੱਠਿਆਂ ਨੂੰ ਪਾ ਸਕਦੇ ਆਪਾਂ, ਤੇ ਥੋੜ੍ਹਾ ਥੋੜ੍ਹਾ ਚਿਰ ਇਹਨਾਂ ਨੂੰ ਭੁੰਨਣਾ ਆਪਾਂ। ਇਸੇ ਤਰ੍ਹਾਂ ਇਹਨੂੰ 5 ਤੋਂ 7 ਮਿੰਟ ਆਪਾਂ ਕੜਛੀ ਨੂੰ ਚਲਾਉਂਦੇ ਰਹਿਣਾ। ਜਦੋਂ ਆਪਣੀ ਫਰਾਂਸਬੀਨ ਤੇ ਆਲੂ ਆ ਜਿਹੜੇ ਥੋੜ੍ਹੇ ਥੋੜ੍ਹੇ ਨਰਮ ਹੋ ਗਏ ਤੇ ਕ੍ਰਿਸਪੀ ਹੋ ਗਏ, ਆਪਾਂ ਉਦੋਂ ਇਹਨੂੰ ਇੱਕ ਵਾਰੀ ਬਾਹਰ ਕੱਢ ਲੈਣਾ ਜੀ। ਕੱਢਣ ਤੋਂ ਬਾਅਦ ਚ ਫਲੇਮ ਨੂੰ ਰੱਖਾਂਗੇ ਹਾਈ। ਆਪਾਂ ਇਹਦੇ ਚ ਪਾਵਾਂਗੇ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ। ਗਰਮ ਹੋਣ ਤੋਂ ਬਾਅਦ ਚ ਆਪਾਂ ਪਾਵਾਂਗੇ ਇਹਦੇ ਚ ਸਭ ਤੋਂ ਪਹਿਲਾਂ ਲਸਣ। ਲਸਣ ਨੂੰ ਹਲਕਾ ਜਿਹਾ ਬਰਾਊਨ। ਹਾਂਜੀ, ਤੁਸੀਂ ਦੇਖ ਹੀ ਸਕਦੇ ਆ ਲਸਣ ਆਪਣਾ ਬਰਾਊਨ ਹੋ ਗਿਆ। ਇਹਦੇ ਨਾਲ ਕੀ ਹੋਊਗਾ ਕਿ ਸਾਰੀ ਸਬਜ਼ੀ ਦੇ ਵਿੱਚ ਲਸਣ ਦਾ ਜਿਹੜਾ ਟੇਸਟ ਆ ਉਹ ਚੰਗੀ ਤਰ੍ਹਾਂ ਆ ਜਾਏਗਾ। ਉਸ ਤੋਂ ਬਾਅਦ 'ਚ ਆਪਾਂ ਇਹਦੇ 'ਚ ਪਾਵਾਂਗੇ ਪਿਆਜ਼, ਇਹਨੂੰ ਮਿਕਸ ਕਰਾਂਗੇ। ਨਾਲ ਹੀ ਆਪਾਂ ਪਾ ਦਾਂਗੇ 1 ਚਮਚ ਜੀਰਾ। ਆਪਣੇ ਹਲਕੇ ਹਲਕੇ ਗੋਲਡਨ ਬਰਾਊਨ ਹੋ ਗਏ। ਹੁਣ ਆਪਾਂ ਇਹਨਾਂ ਦੇ ਵਿੱਚ ਪਾਵਾਂਗੇ ਬਰੀਕ ਕੱਟੀਆਂ ਹੋਈਆਂ ਹਰੀ ਮਿਰਚ। ਹੁਣ ਇਸ ਸਟੇਜ 'ਤੇ ਪਾਵਾਂਗੇ ਆਪਾਂ ਇਹਦੇ 'ਚ 2 ਟਮਾਟਰ। ਹਾਂਜੀ, ਹੁਣ ਦੇਖੋ ਟਮਾਟਰ ਪਾਣੀ ਛੱਡ ਗਏ ਨੇ, ਤਾਂ ਆਪਾਂ 1 ਚਮਚ ਪਾਵਾਂਗੇ ਨਮਕ, ਅੱਧਾ ਚਮਚ ਪਾਵਾਂਗੇ ਲਾਲ ਮਿਰਚ ਦਾ, ਚੌਥੇ ਹਿੱਸੇ ਤੋਂ ਘੱਟ ਪਾਵਾਂਗੇ ਕਾਲੀ ਮਿਰਚ ਸਵਾਦ ਦੇ ਲਈ, ਅੱਧਾ 1 ਚਮਚ ਪਾਵਾਂਗੇ ਆਪਾਂ ਗਰਮ ਮਸਾਲੇ ਦਾ।
ਤੇ ਇਹਨੂੰ ਮਿਕਸ ਕਰਾਂਗੇ ਤੇ ਪਕਾਵਾਂਗੇ ਇਹਨੂੰ 5 ਮਿੰਟ ਲਈ। ਹਾਂਜੀ, ਤੇ ਤੜਕਾ ਆਪਣਾ ਭੁੱਜ ਗਿਆ, ਮਸਾਲੇ ਥੋੜ੍ਹੇ ਭੁੱਜ ਗਏ। ਇਹ 'ਚ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਪਾਣੀ। ਇਸ ਸਟੇਜ 'ਤੇ ਆਪਾਂ ਪਾਵਾਂਗੇ ਇਹਦੇ ਵਿੱਚ ਜਿਹੜੀ ਆਪਣੀ ਉਹ ਸਬਜ਼ੀ ਆ, ਉਹਨੂੰ ਆਪਾਂ ਪਾ ਦਾਂਗੇ। ਮਿਕਸ ਕਰਾਂਗੇ, ਮਸਾਲੇ ਚੰਗੀ ਤਰ੍ਹਾਂ ਮਿਕਸ ਹੋ ਜਾਣ। ਫਲੇਮ ਕਰਕੇ ਮੀਡੀਅਮ 'ਤੇ ਆਪਾਂ ਇਹਨੂੰ ਢੱਕ ਦਾਂਗੇ ਤੇ ਇਹਨੂੰ 10 ਮਿੰਟ ਲਈ ਪੱਕਣ ਲਈ ਛੱਡ ਦਾਂਗੇ। ਵਿੱਚ ਵਿੱਚ ਕੜਾਹੀ ਨੂੰ ਖੋਲ੍ਹ ਕੇ ਚੈੱਕ ਕਰਦੇ ਰਹਿਣਾ ਕਿ ਆਪਣੀ ਜਿਹੜੀ ਸਬਜ਼ੀ ਆ ਉਹ ਥੱਲੇ ਨਾ ਲੱਗ ਜੇ। ਤਾਂ ਫਿਰ ਉਸੇ ਤਰ੍ਹਾਂ ਇਹਨੂੰ ਢੱਕ ਦੇਣਾ। ਦੇਖਣ ਤੋਂ ਬਾਅਦ 5-5 ਮਿੰਟ ਬਾਅਦ ਤੁਸੀਂ ਦੇਖਦੇ ਰਹਿਣਾ। ਜੀ ਗਾਇਜ਼, ਤੁਸੀਂ ਦੇਖ ਸਕਦੇ ਆ ਜਿਹੜੀ ਆਪਣੀ ਫਰਾਂਸਬੀਨ ਦੀ ਆ ਸਬਜ਼ੀ ਆ, ਇਹ ਚੰਗੀ ਤਰ੍ਹਾਂ ਪੱਕ ਚੁੱਕੀ ਆ ਤੇ ਹੁਣ ਆਪਾਂ ਇਹਨੂੰ ਪਲੇਟਿੰਗ ਕਰਾਂਗੇ।